ਦੇਖੋ, ਆਪਾਂ ਸਾਰੇ ਅੱਜ ਗੁਲਾਬਾ ਭੈਣੀ ਪਹੁੰਚੇ ਆ ਕਿਸ਼ਤੀਆਂ ਦੇ ਰਾਹੀਂ ਔਰ ਇਹ ਜਿਹੜਾ ਪਿੰਡ ਕੱਟ ਆਫ ਹੋਇਆ ਪਿਆ ਸਾਰਾ ਪਾਣੀ ਦੇ ਨਾਲ, ਔਰ ਇੱਥੇ ਜਿਹੜੀ ਫੀਡ ਅਸੀਂ ਕੱਲ ਸ਼ਾਮ ਨੂੰ ਪਹੁੰਚਾਤੀ ਸੀ, ਉਹ ਜਿਹੜਾ ਵੰਡਣ ਦਾ ਜਿਹੜਾ ਕੰਮ ਚੱਲ ਰਿਹਾ ਹੈ। ਮੈਂ ਆਇਆ ਔਰ ਮੇਰੇ ਨਾਲ ਤਹਿਸੀਲਦਾਰ ਸਾਹਿਬ, ਅਫਸਰ ਸਾਹਿਬਾਨ ਆਏ ਨੇ, ਸਾਰੇ ਆਪਾਂ ਪਿੰਡ ਦੇ ਲੋਕਾਂ ਨੂੰ ਮਿਲੇ ਆ। ਉਹਨਾਂ ਨੂੰ ਕੋਈ ਮੁਸ਼ਕਲ ਆ ਰਹੀ ਹੈ ਤਾਂ ਉਹਨਾਂ ਦਾ ਪੁੱਛਿਆ, ਜੇ ਕੋਈ ਕਿਸੇ ਤਰ੍ਹਾਂ ਦੀ ਜ਼ਰੂਰਤ ਉਹਨਾਂ ਨੂੰ ਲੋੜ ਹੈ ਤਾਂ ਉਹ ਆ ਕੇ ਪੁੱਛਿਆ, ਲੋਕਾਂ ਦਾ ਹਾਲ ਚਾਲ ਜਾਣਿਆ। ਔਰ ਫੀਡ ਦਾ ਜਿਹੜਾ ਵੰਡਣ ਦਾ ਕੰਮ ਚੱਲ ਰਿਹਾ ਪਸ਼ੂਆਂ ਦੇ ਲਈ, ਇਹਨਾਂ ਕੋਲ ਰਾਸ਼ਨ ਵੀ ਅਸੀਂ ਪਹੁੰਚਾ ਰਹੇ ਹਾਂ। ਹੋਰ ਕਿਸੇ ਤਰ੍ਹਾਂ ਦੀ ਵੀ ਲੋੜ, ਅਸੀਂ ਲੋਕਾਂ ਨੂੰ ਆ ਕੇ ਮਿਲੇ ਆ ਤਾਂ ਉਹ ਦੱਸ ਸਕਦੇ ਨੇ। ਲੋਕਾਂ ਨੇ ਜੋ ਜੋ ਕਿਹਾ, ਅਸੀਂ ਉਹਨਾਂ ਸਾਰੀਆਂ ਜ਼ਰੂਰਤਾਂ ਅਸੀਂ ਪੂਰੀਆਂ ਕਰਾਂਗੇ ਔਰ ਲੋਕਾਂ ਨੂੰ ਵਿਸ਼ਵਾਸ ਦਵਾਇਆ, ਇੱਕ ਜਿਹੜੀ ਮੁਸ਼ਕਲ ਘੜੀ ਆਈ ਹੈ, ਇਸ ਮੁਸ਼ਕਲ ਘੜੀ ਦੇ ਵਿੱਚ ਅਸੀਂ ਲੋਕਾਂ ਦੇ ਨਾਲ ਖੜੇ ਹਾਂ, ਸਰਕਾਰ ਸਾਡੀ ਨਾਲ ਖੜੀ ਹੈ। ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਸਾਡੇ ਸਾਰੇ ਅਫਸਰ ਸਾਹਿਬਾਨ ਲੋਕਾਂ ਦੇ ਵਿੱਚ ਆ ਕੇ ਲੋਕਾਂ ਦੀ ਸੇਵਾ ਦੇ ਵਿੱਚ ਲੱਗੇ ਹੋਏ ਨੇ। ਇਹ ਔਖਾ ਸਮਾਂ ਹੈ, ਔਖਾ ਸਮਾਂ ਅਸੀਂ ਰਲ ਮਿਲ ਕੇ ਸਾਰੇ ਇਸ ਔਖੇ ਸਮੇਂ ਦਾ ਸਾਹਮਣਾ ਕਰ ਰਹੇ ਹਾਂ। ਦੇਖੋ, ਪਾਣੀ ਦੋ ਲੱਖ ਸੱਠ ਹਜ਼ਾਰ ਕਿਊਸਿਕ ਦੇ ਕਰੀਬ ਹੁਸੈਨੀਵਾਲਾ ਤੋਂ ਜਿਹੜਾ ਮੇਰੇ ਕੋਲ ਜਿਹੜੀ ਰਿਪੋਰਟ ਹੈ ਚੱਲ ਰਿਹਾ ਹੈ ਔਰ ਇਹ ਪਾਣੀ ਅਗਲੇ ਤਿੰਨ ਚਾਰ ਦਿਨ ਇਸੇ ਤਰ੍ਹਾਂ ਚੱਲੇਗਾ, ਕਿਉਂਕਿ ਬਾਰਿਸ਼ਾਂ ਬਹੁਤ ਨੇ ਪਿੱਛੇ ਹਿਮਾਚਲ ਦੇ ਵਿੱਚ, ਬਹੁਤ ਬਾਰਿਸ਼ਾਂ ਜ਼ਿਆਦਾ ਪੈਣ ਕਰਕੇ ਇਹ ਸਾਰੀ ਜਿਹੜੀ ਸਥਿਤੀ ਪੈਦਾ ਹੋਈ ਹੈ। ਔਰ ਕੋਈ ਗੱਲ ਨਹੀਂ, ਸਾਰਿਆਂ ਨੂੰ ਘਬਰਾਉਣ ਦੀ ਲੋੜ ਨਹੀਂ। ਇਹ ਸਥਿਤੀ ਜੇ ਆ ਗਈ ਤੇ ਇਸ ਨਾਲ ਨਜਿੱਠਣ ਲਈ ਸਾਡੇ ਕੋਲ ਪੁਖਤਾ ਪ੍ਰਬੰਧ ਨੇ, ਕਿਸੇ ਦਾ ਕੋਈ ਨੁਕਸਾਨ ਨਾ ਹੋਵੇ, ਉਹ ਸਾਰੀਆਂ ਜਿਹੜੀਆਂ ਸਾਡੇ ਕੋਲ ਪੁਖਤਾ ਪ੍ਰਬੰਧ ਕੀਤੇ ਹੋਏ। ਵੀਹ ਪਿੰਡ ਔਰ ਢਾਣੀਆਂ ਮਿਲਾ ਕੇ ਵੀਹ ਬਣਦੇ ਆ ਕੁੱਲ ਪਿੰਡ ਜਿਨ੍ਹਾਂ ਦਾ ਨੁਕਸਾਨ ਹੋ ਚੁੱਕਿਆ, ਜਿਨ੍ਹਾਂ ਦੇ ਖੇਤਾਂ ਦੇ ਵਿੱਚ ਪਾਣੀ ਆ ਚੁੱਕਿਆ। ਜਿਵੇਂ ਗੁਲਾਬਾ ਭੈਣੀ ਖੜੇ ਆ, ਪਿੰਡ ਦੇ ਆਸ-ਪਾਸ ਜਿੰਨੇ ਘਰ ਨੇ, ਘਰਾਂ ਦੇ ਵਿੱਚ ਪਾਣੀ ਆ ਚੁੱਕਿਆ ਹੈ ਔਰ ਪੰਜ ਪੰਜ ਚਾਰ ਪੰਜ ਪੰਜ ਛੇ ਛੇ ਫੁੱਟ ਪਾਣੀ ਹੈ ਤੇ ਆਪਾਂ ਦੇਖਿਆ ਹੀ ਹੈ ਸਾਰਾ। ਔਰ ਸੜਕਾਂ ਸਾਰੀਆਂ ਡੁੱਬੀਆਂ ਪਈਆਂ ਨੇ, ਕਨੈਕਟੀਵਿਟੀ ਜਿਹੜੀ ਹੈ ਉਹ ਸਾਰੀ ਖਤਮ ਹੋਈ ਪਈ ਹੈ ਜੀ ਇੱਥੇ ਆਉਣ ਜਾਣ ਦੀ। ਫਸਲਾਂ ਦਾ ਵੇਖੋ, ਤਕਰੀਬਨ ਅੱਠ ਹਜ਼ਾਰ ਤੋਂ ਜ਼ਿਆਦਾ ਏਕੜ ਹੈ ਜਿਹੜਾ ਜੋ ਅੰਦਾਜ਼ਾ ਲਗਾ ਰਹੇ ਹਾਂ ਜਿਨ੍ਹਾਂ ਦਾ ਨੁਕਸਾਨ ਹੋ ਚੁੱਕਿਆ ਸਾਡੇ ਕਿਸਾਨਾਂ ਦਾ। ਔਰ ਇਹ ਦੋ ਹਜ਼ਾਰ ਤੇਈ ਦੇ ਵਿੱਚ ਜਿਹੜਾ ਜਿਹੜਾ ਸੀਗਾ ਸੀਗਾ ਸਮਾਂ, ਉਹੋ ਜਿਹਾ ਵੀ ਜਿਹੜੇ ਹਾਲਾਤ ਨੇ ਅੱਜ ਵੀ ਉਹੀ ਪੈਦਾ ਹੋ ਗਏ। ਮੁਆਵਜ਼ਾ ਦਾ ਜਿਹੜਾ ਵੀ ਨੋਰਮਸ ਨੇ, ਜਿਹੜੀਆਂ ਵੀ ਗਾਈਡਲਾਈਨਸ ਨੇ, ਉਹਨਾਂ ਮੁਤਾਬਕ ਜਿੰਨਾ ਵੱਧ ਤੋਂ ਵੱਧ ਬਣਦਾ ਇਹਨਾਂ ਲੋਕਾਂ ਨੂੰ ਅਸੀਂ ਮੁਆਵਜ਼ਾ ਦਵਾਵਾਂਗੇ।
ਇੱਕ ਲੋਕਾਂ ਦਾ ਰੋਸ਼ ਵੀ ਕਾਫੀ ਪਾਇਆ ਜਾ ਰਿਹਾ, ਰਾਸ਼ਨ ਵੀ ਕਾਫੀ ਦੇਰ ਨਾਲ ਮਿਲ ਰਿਹਾ, ਫੀਡ ਵੀ ਕਾਫੀ ਦੇਰ ਨਾਲ ਮਿਲ ਰਿਹਾ, ਕਾਫੀ ਪਰੇਸ਼ਾਨੀਆਂ ਵੀ ਆ ਰਹੀਆਂ ਲੋਕਾਂ ਨੂੰ।
ਦੇਖੋ, ਕੱਲ੍ਹ ਹੀ ਡਿਮਾਂਡ ਆਈ ਸੀਗੀ ਫੀਡ ਦੀ, ਉਹ ਅਸੀਂ ਪਹੁੰਚਾਤੀ। ਪਹਿਲਾਂ ਜੋ ਜੋ ਡਿਮਾਂਡ ਆਉਂਦੀ ਰਹੀ ਅਸੀਂ ਪਹੁੰਚਾਉਂਦੇ ਰਹੇ ਹਾਂ। ਰਾਸ਼ਨ ਦੀ ਡਿਮਾਂਡ ਆਈ ਹੈ, ਰਾਸ਼ਨ ਇਹਨਾਂ ਕੋਲ ਪਹੁੰਚ ਰਿਹਾ ਔਰ ਜਿਹੜੀ ਚੀਜ਼ ਦੀ ਵੀ ਡਾਕਟਰੀ ਸਹਾਇਤਾ ਹੈ, ਪਸ਼ੂਆਂ ਦੇ ਡਾਕਟਰ ਉਹ ਸਾਰੇ ਇੱਥੇ ਪਹੁੰਚ ਰਹੇ।